ਤੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ
ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ
ਇੱਥੋਂ ਬੜੀ ਫੁਰਤੀ ਦੇ ਨਾਲ ਲੈ ਕੇ ਜਾਂਦਾ ਹੈ, ਆਪਣੇ ਪਿਤਾ ਸਦਾ ਨੰਦ ਦਾ ਸੀਸ ਧਰ ਕੇ ਤੇ ਗੁਰੂ ਦਾ ਸੀਸ ਚੁੱਕ ਕੇ ਲੈ ਜਾਂਦਾ ਹੈ।
ਇੱਥੋਂ ਬੜੀ ਫੁਰਤੀ ਦੇ ਨਾਲ ਲੈ ਕੇ ਜਾਂਦਾ ਹੈ, ਆਪਣੇ ਪਿਤਾ ਸਦਾ ਨੰਦ ਦਾ ਸੀਸ ਧਰ ਕੇ ਤੇ ਗੁਰੂ ਦਾ ਸੀਸ ਚੁੱਕ ਕੇ ਲੈ ਜਾਂਦਾ ਹੈ।
ਤੇ ਜਿਹੜਾ ਲੱਖੀ ਸਾਹਿਬ ਵਣਜਾਰਾ ਹੈ,
ਤੇ ਜਿਹੜਾ ਲੱਖੀ ਸਾਹਿਬ ਵਣਜਾਰਾ ਹੈ,
ਲੱਖੀ ਸਾਹਿਬ ਵਣਜਾਰਾ
ਲੱਖੀ ਸਾਹਿਬ ਵਣਜਾਰਾ
ਇਹ ਕੌਣ ਹੈ?
ਇਹ ਕੌਣ ਹੈ?
ਇਹ ਕੌਣ ਹੈ?
ਇਹ ਕੌਣ ਹੈ?
ਤੁਹਾਡੀ ਨੌਲੇਜ ਵਾਸਤੇ ਬੇਨਤੀ ਕਰਾਂ, ਜਿਹੜਾ ਲੱਖੀ ਸਾਹਿਬ ਵਣਜਾਰਾ ਹੈ ਇਹ ਭਾਈ ਮਨੀ ਸਿੰਘ ਦਾ ਬੋਲੋ ਸਹੁਰਾ ਹੈ।
ਤੁਹਾਡੀ ਨੌਲੇਜ ਵਾਸਤੇ ਬੇਨਤੀ ਕਰਾਂ, ਜਿਹੜਾ ਲੱਖੀ ਸਾਹਿਬ ਵਣਜਾਰਾ ਹੈ, ਇਹ ਭਾਈ ਮਨੀ ਸਿੰਘ ਦਾ ਬੋਲੋ ਸਹੁਰਾ ਹੈ।
ਭਾਈ ਮਨੀ ਸਿੰਘ ਦਾ ਸਹੁਰਾ ਸਾਹਿਬ ਨੇ।
ਭਾਈ ਮਨੀ ਸਿੰਘ ਦਾ ਸਹੁਰਾ ਸਾਹਿਬ ਨੇ।
ਉਹ ਭਾਈ ਮਨੀ ਸਿੰਘ ਨੇ ਜਿਨ੍ਹਾਂ ਨੇ ਬੰਦ-ਬੰਦ ਕਟਵਾਇਆ ਹੈ,
ਉਹ ਭਾਈ ਮਨੀ ਸਿੰਘ ਨੇ ਜਿਨ੍ਹਾਂ ਨੇ ਬੰਦ-ਬੰਦ ਕਟਵਾਇਆ,
ਉਹਨਾਂ ਦੇ ਸਹੁਰਾ ਸਾਹਿਬ ਨੇ
ਉਹਨਾਂ ਦੇ ਸਹੁਰਾ ਸਾਹਿਬ ਨੇ
ਭਾਈ ਲੱਖੀ ਸਾਹਿਬ ਵਣਜਾਰਾ।
ਭਾਈ ਲੱਖੀ ਸਾਹਿਬ ਵਣਜਾਰਾ।
ਕੰਮ ਕੀ ਹੈ, ਵਪਾਰ ਕੀ ਹੈ, ਕਿਰਤ ਕੀ ਹੈ ਲੱਖੀ ਸਾਹਿਬ ਵਣਜਾਰੇ ਦੀ?
ਕੰਮ ਕੀ ਹੈ, ਵਪਾਰ ਕੀ ਹੈ, ਕਿਰਤ ਕੀ ਹੈ ਲੱਖੀ ਸਾਹਿਬ ਵਣਜਾਰੇ ਦੀ?
ਰੂੰ ਦਾ ਵਪਾਰ ਕਰਦਾ,
ਰੂੰ ਦਾ ਵਪਾਰ ਕਰਦਾ,
ਰੂੰ ਦੇ ਗੱਡੇ
ਰੂੰ ਦੇ ਗੱਡੇ
ਭਰ ਕੇ ਲਿਆਉਂਦਾ ਹੈ
ਭਰ ਕੇ ਲਿਆਉਂਦਾ ਹੈ
ਤੇ ਆਪਣਾ ਇੱਦਾਂ ਦੀ ਕਿਰਤ ਕਰਦਾ ਹੈ।
ਤੇ ਆਪਣਾ ਇਦਾਂ ਦੀ ਕਿਰਤ ਕਰਦਾ।
ਤੇ ਲੱਖੀ ਸਾਹਿਬ ਵਣਜਾਰਾ
ਲੱਖੀ ਸਾਹਿਬ ਵਣਜਾਰਾ
ਜਦੋਂ ਪਤਾ ਲੱਗਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋ ਗਈ,
ਜਦੋਂ ਪਤਾ ਲੱਗਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋ ਗਈ,
ਸ਼ੀਸ਼ ਨੂੰ ਭਾਈ ਜੈਤਾ ਜੀ ਲੈ ਗਏ,
ਸ਼ੀਸ਼ ਨੂੰ ਭਾਈ ਜੈਤਾ ਜੀ ਲੈ ਗਏ,
ਕਿਉਂਕਿ ਇੰਨੇ
ਕਿਉਂਕਿ ਇੰਨੇ
ਪਹਿਰੇ ਦੇ ਵਿੱਚੋਂ,
ਪਹਿਰੇ ਦੇ ਵਿੱਚੋਂ,
ਇੰਨੇ ਸਖਤ ਪਹਿਰੇ ਦੇ ਵਿੱਚੋਂ ਧੜ ਚੁੱਕਣਾ ਜਾਂ ਸੀਸ ਚੁੱਕਣਾ ਕੋਈ ਸੌਖੀ ਬਾਤ ਨਹੀਂ ਸੀ।
ਇੰਨੇ ਸਖਤ ਪਹਿਰੇ ਦੇ ਵਿੱਚੋਂ ਧੜ ਚੁੱਕਣਾ ਜਾਂ ਸੀਸ ਚੁੱਕਣਾ ਕੋਈ ਸੌਖੀ ਬਾਤ ਨਹੀਂ।
ਚੱਪੇ ਚੱਪੇ ਤੇ ਫੋਰਸ,
ਚੱਪੇ ਚੱਪੇ ਤੇ ਫੋਰਸ,
ਹਰ ਮੋੜ ਤੇ ਥਾਂ ਬੈਰੀਗੇਡ ਕੀਤਾ ਹੋਇਆ ਸੀਗਾ।
ਹਰ ਮੋੜ ਤੇ ਥਾਂ ਬੈਰੀਕੇਡ ਕੀਤਾ ਹੋਇਆ।
ਗੁਰਮੁਖੋ, ਬੜੇ ਹੀ ਫੁਰਤੀ ਦੇ ਨਾਲ
ਗੁਰਮੁਖੋ, ਬੜੇ ਹੀ ਫੁਰਤੀ ਦੇ ਨਾਲ
ਭਾਈ ਲੱਖੀ ਸਾਹਿਬ ਵਣਜਾਰੇ ਨੇ
ਭਾਈ ਲੱਖੀ ਸਾਹਿਬ ਵਣਜਾਰੇ ਨੇ
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ
ਚੁੱਕਣ ਦੀ ਸੇਵਾ ਆਪਣੇ ਪੁੱਤਰਾਂ ਦੇ ਨਾਲ ਕੀਤੀ ਹੈ।
ਚੁੱਕਣ ਦੀ ਸੇਵਾ ਆਪਣੇ ਪੁੱਤਰਾਂ ਦੇ ਨਾਲ ਕੀਤੀ।
ਭਾਈ ਨਗਾਹੀਆ ਜੀ,
ਭਾਈ ਨਗਾਹੀਆ ਜੀ,
ਭਾਈ ਨਗਾਹੀਆ ਜੀ ਅਤੇ ਭਾਈ ਧੂਮਾ ਜੀ, ਇਹ ਪੁੱਤਰ ਨੇ ਲੱਖੀ ਸਾਹਿਬ ਵਣਜਾਰੇ ਦੇ।
ਭਾਈ ਨਗਾਹੀਆ ਜੀ ਅਤੇ ਭਾਈ ਧੂਮਾ ਜੀ, ਇਹ ਪੁੱਤਰ ਨੇ ਲੱਖੀ ਸਾਹਿਬ ਵਣਜਾਰੇ।
ਇਹਨਾਂ ਪਿਓ ਪੁੱਤਾਂ ਨੇ
ਇਹਨਾਂ ਪਿਓ ਪੁੱਤਾਂ ਨੇ
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਨੂੰ ਆਪਣੇ ਗੱਡੇ ਦੇ ਵਿੱਚ ਰੱਖਿਆ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਨੂੰ ਆਪਣੇ ਗੱਡੇ ਦੇ ਵਿੱਚ ਰੱਖਿਆ।
ਗੱਡੇ ਦੇ ਵਿੱਚ ਰੱਖ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ
ਗੱਡੇ ਦੇ ਵਿੱਚ ਰੱਖ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ
ਆਪਣੇ ਨਗਰ ਲੈ ਕੇ ਗਏ।
ਆਪਣੇ ਨਗਰ ਲੈ ਕੇ ਗਏ।
ਆਪਣੇ ਨਗਰ ਲਿਜਾ ਕੇ
ਆਪਣੇ ਨਗਰ ਲਿਜਾ ਕੇ
ਹੁਣ ਖੁੱਲ੍ਹੀ ਥਾਂ,
ਹੁਣ ਖੁੱਲ੍ਹੀ ਥਾਂ,
ਖੁੱਲ੍ਹੀ ਜਗ੍ਹਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕਰਨਾ ਵੀ ਕੋਈ ਸੌਖੀ ਗੱਲ ਨਹੀਂ ਸੀ,
ਖੁੱਲ੍ਹੀ ਜਗ੍ਹਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕਰਨਾ ਵੀ ਕੋਈ ਸੌਖੀ ਗੱਲ ਨਹੀਂ,
ਕਿਉਂਕਿ ਸਰਕਾਰ ਨੇ ਸੀ I D ਵਿਭਾਗ ਆਪਣਾ ਮਹਿਕਮਾ ਜਿਹੜਾ ਛੱਡਿਆ ਹੋਇਆ ਸੀ, ਥਾਂ ਥਾਂ ਸੀ I D ਲੈਂਦੇ ਫਿਰਦੇ ਸੀ।
ਕਿਉਂਕਿ ਸਰਕਾਰ ਨੇ C I D ਵਿਭਾਗ ਆਪਣਾ ਮਹਿਕਮਾ ਜਿਹੜਾ ਛੱਡਿਆ ਹੋਇਆ ਸੀ, ਥਾਂ ਥਾਂ ਸੀ I D ਲੈਂਦੇ ਫਿਰਦੇ ਸੀ।
ਸਿੱਖ ਕੀ ਕਰਦੇ ਨੇ?
ਸਿੱਖ ਕੀ ਕਰਦੇ ਨੇ?
ਕੋਈ ਧੜ ਨੂੰ ਤੇ ਨਹੀਂ ਚੁੱਕਦਾ,
ਕੋਈ ਧੜ ਨੂੰ ਤੇ ਨਹੀਂ ਚੁੱਕਦਾ,
ਕੋਈ ਆ ਕੇ
ਕੋਈ ਆ ਕੇ
ਸਰਕਾਰ ਦੇ ਨਾਲ ਮੱਥਾ ਤਾਂ ਨਹੀਂ ਲਾਉਂਦਾ,
ਸਰਕਾਰ ਦੇ ਨਾਲ ਮੱਥਾ ਤਾਂ ਨਹੀਂ ਲਾਉਂਦਾ,
ਕੋਈ ਸਰਕਾਰ ਨੂੰ ਚੈਲੰਜ ਤੇ ਨਹੀਂ ਕਰਦਾ।
ਕੋਈ ਸਰਕਾਰ ਨੂੰ ਚੈਲੰਜ ਤੇ ਨਹੀਂ ਕਰਦਾ।
ਇੱਦਾਂ ਗੁਰਮੁਖ ਪਿਆਰਿਓ ਸੂਹੀਏ ਛੱਡੇ ਹੋਏ ਨੇ।
ਇੱਦਾਂ ਗੁਰਮੁਖ ਪਿਆਰਿਓ ਸੂਹੇ ਛੱਡੇ ਹੋਏ ਨੇ।
ਅੱਜ ਵੀ ਕਿਤੇ ਚਾਰ ਇਕੱਠੇ ਹੋ ਜਾਣ ਨਾ ਸਿੱਖ,
ਅੱਜ ਵੀ ਕਿਤੇ ਚਾਰ ਇਕੱਠੇ ਹੋ ਜਾਣ ਨਾ ਸਿੱਖ,
ਸਰਕਾਰ ਨੂੰ ਭਾਅ ਦੀ ਬਣ ਜਾਂਦੀ ਹੈ, ਉਹਦੀ ਸੀ I D ਵਾਲੇ ਉਹਦੇ ਪਹੁੰਚ ਜਾਂਦੇ ਨੇ।
ਸਰਕਾਰ ਨੂੰ ਭਾਅ ਦੀ ਬਣ ਜਾਂਦੀ ਹੈ, ਉਹਦੀ ਸੀ I D ਵਾਲੇ ਉਹਦੇ ਪਹੁੰਚ ਜਾਂਦੇ।
ਕੱਲੀ ਕੱਲੀ ਗੱਲ ਜਿਹੜੀ ਸਰਕਾਰ ਤੱਕ ਪਹੁੰਚ ਜਾਂਦੀ ਹੈ।
ਕੱਲੀ ਕੱਲੀ ਗੱਲ ਜਿਹੜੀ ਸਰਕਾਰ ਤੱਕ ਪਹੁੰਚ ਜਾਂਦੀ ਹੈ।
ਖੁੱਲ੍ਹੀ ਥਾਂ, ਖੁੱਲ੍ਹੀ ਜਗ੍ਹਾ ਸੰਸਕਾਰ ਕਰਨਾ ਕੋਈ ਸੌਖੀ ਗੱਲ ਨਹੀਂ ਸੀ।
ਖੁੱਲ੍ਹੀ ਥਾਂ, ਖੁੱਲ੍ਹੀ ਜਗ੍ਹਾ ਸੰਸਕਾਰ ਕਰਨਾ ਕੋਈ ਸੌਖੀ ਗੱਲ ਨਹੀਂ ਸੀ।
ਲੱਖੀ ਸਾਹਿਬ ਵਣਜਾਰੇ ਨੇ ਸੋਚਿਆ ਜੇ ਖੁੱਲ੍ਹੀ ਥਾਂ ਸੰਸਕਾਰ ਕਰਦੇ ਹਾਂ, ਇਸ ਜ਼ਾਲਮ ਸਰਕਾਰ ਨੇ ਗੁਰੂ ਦੇ ਧੜ ਦਾ, ਸਰੀਰ ਦਾ ਸੰਸਕਾਰ ਕਰਨ ਨਹੀਂ ਦੇਣਾ, ਬੇਅਦਬੀ ਹੋਏਗੀ।
ਲੱਖੀ ਸਾਹਿਬ ਵਣਜਾਰੇ ਨੇ ਸੋਚਿਆ ਜੇ ਖੁੱਲ੍ਹੀ ਥਾਂ ਸੰਸਕਾਰ ਕਰਦੇ ਹਾਂ, ਇਸ ਜ਼ਾਲਮ ਸਰਕਾਰ ਨੇ ਗੁਰੂ ਦੇ ਧੜ ਦਾ, ਸਰੀਰ ਦਾ ਸੰਸਕਾਰ ਕਰਨ ਨਹੀਂ ਦੇਣਾ, ਬੇਅਦਬੀ ਹੋਏ।
ਫਿਰ ਕੀ ਕੀਤਾ ਜਾਵੇ ਜੀ?
ਫਿਰ ਕੀ ਕੀਤਾ ਜਾਵੇ?
ਆਪਣੇ ਪੁੱਤਰਾਂ ਦੇ ਨਾਲ ਗੁਰਮਤਾ ਕੀਤਾ
ਆਪਣੇ ਪੁੱਤਰਾਂ ਦੇ ਨਾਲ ਗੁਰਮਤਾ ਕੀਤਾ
ਤੇ ਭਾਈ ਲੱਖੀ ਸਾਹਿਬ ਵਣਜਾਰੇ ਨੇ ਕਿਹਾ, ਪੁੱਤਰੋ,
ਤੇ ਭਾਈ ਲੱਖੀ ਸਾਹਿਬ ਵਣਜਾਰੇ ਨੇ ਕਿਹਾ, ਪੁੱਤਰੋ,
ਗੁਰੂ ਤੋਂ ਵੱਧ ਕੇ
ਗੁਰੂ ਤੋਂ ਵੱਧ ਕੇ
ਮੇਰੇ ਲਈ ਹੋਰ ਕੁਝ ਨਹੀਂ ਹੈ।
ਮੇਰੇ ਲਈ ਹੋਰ ਕੁਝ ਨਹੀਂ ਹੈ।
ਇਹ ਹੈ ਗੱਲ ਪ੍ਰੇਮ ਦੀ, ਇਹ ਹੈ ਗੱਲ ਪਿਆਰ ਦੀ,
ਇਹ ਹੈ ਗੱਲ ਪ੍ਰੇਮ ਦੀ, ਇਹ ਹੈ ਗੱਲ ਪਿਆਰ ਦੀ,
ਵੀ ਗੁਰੂ ਤੋਂ ਵੱਡਾ ਮੇਰੇ ਲਈ ਕੁਝ ਨਹੀਂ ਹੈ।
ਵੀ ਗੁਰੂ ਤੋਂ ਵੱਡਾ ਮੇਰੇ ਲਈ ਕੁਝ ਨਹੀਂ ਹੈ।
ਤੇ ਲੱਖੀ ਸਾਹਿਬ ਵਣਜਾਰੇ ਨੇ ਇਹ ਮਤਾ ਪਾਸ਼ ਕੀਤਾ ਆਪਣੇ ਪੁੱਤਰਾਂ ਦੇ ਨਾਲ ਵੀ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਰੱਖ ਕੇ, ਸਰੀਰ ਰੱਖ ਕੇ ਪਹਿਲਾਂ ਸੰਸਕਾਰ ਕਰਾਂਗੇ
ਤੇ ਲੱਖੀ ਸਾਹਿਬ ਵਣਜਾਰੇ ਨੇ ਇਹ ਮਤਾ ਪਾਸ ਕੀਤਾ ਆਪਣੇ ਪੁੱਤਰਾਂ ਦੇ ਨਾਲ ਕਿ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਰੱਖ ਕੇ, ਸਰੀਰ ਰੱਖ ਕੇ ਪਹਿਲਾਂ ਸੰਸਕਾਰ ਕਰਾਂਗੇ
ਤੇ ਉਸ ਤੋਂ ਬਾਅਦ ਘਰ ਨੂੰ ਅੱਗ ਲਾ ਦਿਆਂਗੇ
ਤੇ ਉਸ ਤੋਂ ਬਾਅਦ ਘਰ ਨੂੰ ਅੱਗ ਲਾ ਦਿਆਂਗੇ
ਤੇ ਬਾਅਦ ਦੇ ਵਿੱਚ ਰੌਲਾ ਪਾ ਦੇਣਾ ਵੀ ਮੇਰੇ ਘਰ ਨੂੰ ਬੋਲੋ ਅੱਗ ਲਾ ਗਈ।
ਤੇ ਬਾਅਦ ਦੇ ਵਿੱਚ ਰੌਲਾ ਪਾ ਦੇਣਾ ਵੀ ਮੇਰੇ ਘਰ ਨੂੰ ਬੋਲੋ ਅੱਗ।
ਕਹਿੰਦੇ ਠੀਕ ਹੈ ਜੀ।
ਕਹਿੰਦੇ ਠੀਕ ਹੈ ਜੀ।
ਇੰਜ ਕੀਤਾ ਗਿਆ।
ਇੰਜ ਕੀਤਾ ਗਿਆ।
ਲੱਖੀ ਸਾਹਿਬ ਵਣਜਾਰੇ ਨੇ ਬੜੇ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ, ਗੁਰੂ ਮਰਿਆਦਾ ਦੇ ਮੁਤਾਬਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਪਹਿਲਾਂ ਕੀਤਾ।
ਲੱਖੀ ਸਾਹਿਬ ਵਣਜਾਰੇ ਨੇ ਬੜੇ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ, ਗੁਰੂ ਮਰਿਆਦਾ ਦੇ ਮੁਤਾਬਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਪਹਿਲਾਂ ਕੀਤਾ,
ਪਹਿਲਾਂ ਸੰਸਕਾਰ ਕੀਤਾ।
ਪਹਿਲਾਂ ਸੰਸਕਾਰ ਕੀਤਾ।
ਪਹਿਲਾ ਸੰਸਕਾਰ ਕਰਕੇ ਜਦੋਂ ਪਤਾ ਲੱਗਿਆ ਵੀ ਪੂਰਾ ਸਰੀਰ ਸੜ ਗਿਆ, ਰਾਖ ਹੋ ਗਿਆ, ਫਿਰ ਭਾਈ ਬਾਅਦ ਦੇ ਵਿੱਚ ਆਪਣੇ ਘਰ ਨੂੰ ਅੱਗ ਲਾ ਦਿੱਤੀ, ਲੋਕਾਂ ਦੇ ਵਿੱਚ ਰੌਲਾ ਪਾ ਦਿੱਤਾ, ਉਹ ਦੁਨੀਆ ਵਾਲਿਓ ਮੈਂ ਪੁੱਟਿਆ ਗਿਆ, ਮੈਂ ਮਾਰਿਆ ਗਿਆ, ਗਰੀਬ ਮਾਰ ਹੋ ਗਈ, ਮੇਰੇ ਬੋਲੋ ਘਰ ਨੂੰ ਅੱਗ ਲੱਗ ਗਈ।
ਪਹਿਲਾ ਸੰਸਕਾਰ ਕਰਕੇ ਜਦੋਂ ਪਤਾ ਲੱਗਿਆ ਵੀ ਪੂਰਾ ਸਰੀਰ ਸੜ ਗਿਆ, ਰਾਖ ਹੋ ਗਿਆ, ਫਿਰ ਭਾਈ ਬਾਅਦ ਦੇ ਵਿੱਚ ਆਪਣੇ ਘਰ ਨੂੰ ਅੱਗ ਲਾ ਦਿੱਤੀ, ਲੋਕਾਂ ਦੇ ਵਿੱਚ ਰੌਲਾ ਪਾ ਦਿੱਤਾ, ਉਹ ਦੁਨੀਆ ਵਾਲਿਓ ਮੈਂ ਪੁੱਟਿਆ ਗਿਆ, ਮੈਂ ਮਾਰਿਆ ਗਿਆ, ਗਰੀਬ ਮਾਰ ਹੋ ਗਈ, ਮੇਰੇ ਬੋਲੋ ਘਰ ਨੂੰ ਅੱਗ ਲੱਗ ਗਈ।
ਆਖੋ ਸਤਨਾਮ।
ਆਖੋ ਸਤਨਾਮ।
ਇਹੋ ਜਿਹੇ ਹੁੰਦੇ ਨੇ ਗੁਰੂ ਦੇ ਪਿਆਰ ਵਾਲੇ ਸਿੱਖ।
ਇਹੋ ਜਿਹੇ ਹੁੰਦੇ ਨੇ ਗੁਰੂ ਦੇ ਪਿਆਰ ਵਾਲੇ ਸਿੱਖ।
ਪਰਵਾਹ ਨਹੀਂ ਉਹ ਕਰਦੇ,
ਪਰਵਾਹ ਨਹੀਂ ਉਹ ਕਰਦੇ,
ਕਿਉਂਕਿ ਉਹਨਾਂ ਨੂੰ ਮੌਤ ਦਾ ਡਰ ਨਹੀਂ ਹੁੰਦਾ।
ਕਿਉਂਕਿ ਉਹਨਾਂ ਨੂੰ ਮੌਤ ਦਾ ਡਰ ਨਹੀਂ ਹੁੰਦਾ।
ਉਹ ਤੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੇ ਹਰ ਕੈ ਦੁਆਰ।
ਉਹ ਤੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੇ ਹਰ ਕੈ ਦੁਆਰ।
ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰਾ ਵਾਰ।
ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰਾ ਵਾਰ।
ਉਹਨਾਂ ਦੇ ਅੰਦਰ ਚਾਅ ਹੁੰਦਾ, ਪ੍ਰੇਮ ਹੁੰਦਾ, ਪਿਆਰ ਹੁੰਦਾ ਗੁਰੂ ਪ੍ਰਤੀ।
ਉਹਨਾਂ ਦੇ ਚਾਅ ਹੁੰਦਾ, ਪ੍ਰੇਮ ਹੁੰਦਾ, ਪਿਆਰ ਹੁੰਦਾ ਗੁਰੂ ਪ੍ਰਤੀ।
ਨਾ ਤੇ ਗੁਰੂ ਦਾ ਧੜ ਰੁਲਣ ਦਿੱਤਾ ਗੁਰੂ ਕੇ ਸਿੱਖਾਂ ਨੇ, ਤੇ ਨਾ ਹੀ ਗੁਰਮੁਖ ਪਿਆਰਿਓ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਸੀਸ ਨੂੰ ਰੁਲਣ ਦਿੱਤਾ ਹੈ।
ਨਾ ਤੇ ਗੁਰੂ ਦਾ ਧੜ ਰੁਲਣ ਦਿੱਤਾ ਗੁਰੂ ਕੇ ਸਿੱਖਾਂ ਨੇ, ਤੇ ਨਾ ਹੀ ਗੁਰਮੁਖ ਪਿਆਰਿਓ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਸੀਸ ਨੂੰ ਰੁਲਣ ਦਿੱਤਾ।
ਚੁੱਕ ਕੇ ਲੈ ਗਿਆ ਭਾਈ ਜੈਤਾ,
ਚੁੱਕ ਕੇ ਲੈ ਗਿਆ ਭਾਈ ਜੈਤਾ,
ਧੜ ਨੂੰ ਲੈ ਗਿਆ ਲੱਖੀ ਸਾਹਿਬ ਵਣਜਾਰਾ।
ਧੜ ਨੂੰ ਲੈ ਗਿਆ ਲੱਖੀ ਸਾਹਿਬ ਵਣਜਾਰਾ।
ਇੰਜ ਗੁਰੂ ਕੇ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਧੜ ਦੀ ਜਿਹੜੀ ਕਿਰਿਆ ਸੀ ਉਹ ਸਾਰੀ ਮਰਯਾਦਾ ਗੁਰ ਮਰਯਾਦਾ ਦੇ ਮੁਤਾਬਕ ਨਿਭਾਉਣੀ ਕੀਤੀ।
ਇੰਜ ਗੁਰੂ ਕੇ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਧੜ ਦੀ ਜਿਹੜੀ ਕਿਰਿਆ ਸੀ ਉਹ ਸਾਰੀ ਮਰਯਾਦਾ ਗੁਰ ਮਰਯਾਦਾ ਦੇ ਮੁਤਾਬਕ ਨਿਭਾਉਣੀ।
ਇਹ ਅਠਾਈ ਮਈ ਦੇ ਵਿੱਚ ਸਾਕਾ ਵਰਤਦਾ ਗੁਰਮੁਖ, ਧਿਆਨ ਦਿਓ ਸੰਗਤ ਜੀ।
ਇਹ ਅਠਾਈ ਮਈ ਦੇ ਵਿੱਚ ਸਾਕਾ ਵਰਤਦਾ ਗੁਰੂ, ਧਿਆਨ ਦਿਓ ਸੰਗਤ।
ਮਈ ਦੇ ਮਹੀਨੇ ਵਿੱਚ ਇਹ ਸਾਕਾ ਜਿਹੜਾ ਵਰਤਦਾ ਸ਼ਹੀਦੀ ਦਿਹਾੜਾ।
ਮਈ ਦੇ ਮਹੀਨੇ ਵਿੱਚ ਇਹ ਸਾਕਾ ਜਿਹੜਾ ਵਰਤਦਾ ਸ਼ਹੀਦੀ ਦਿਹਾੜਾ।
ਪਰ ਜਦੋਂ ਇਤਿਹਾਸ ਪੜ੍ਹਦੇ ਹਾਂ ਵੀ ਤਰੀਕ ਕੁਛ ਹੋਰ ਹੁੰਦੀ ਹੈ, ਪਰ ਸਾਡੇ ਵਾਲੇ ਸਿੱਖਾਂ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਹੈ, ਉਹ ਕਿਹੜੇ ਮਹੀਨੇ ਦੇ ਵਿੱਚ ਆ ਕੇ ਪਤਾ ਨਹੀਂ ਮਨਾਉਂਦੇ ਨੇ।
ਪਰ ਜਦੋਂ ਇਤਿਹਾਸ ਪੜ੍ਹਦੇ ਹਾਂ ਵੀ ਤਰੀਕ ਕੁਛ ਹੋਰ ਹੁੰਦੀ ਹੈ, ਪਰ ਸਾਡੇ ਵਾਲੇ ਸਿੱਖਾਂ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਹੈ, ਉਹ ਕਿਹੜੇ ਮਹੀਨੇ ਦੇ ਵਿੱਚ ਆ ਕੇ ਪਤਾ ਨਹੀਂ ਮਨਾਉਂਦੇ।
ਅਠਾਈ ਮਈ ਦੇ ਵਿੱਚ
ਅਠਾਈ ਮਈ ਦੇ ਵਿੱਚ
ਇਹ ਜਿਹੜਾ ਭਾਣਾ ਵਰਤਿਆ ਸੀ ਨਾ, ਅਠਾਈ ਮਈ ਦੇ ਵਿੱਚ ਗੁਰੂ ਸਾਹਿਬ ਦੀ ਸ਼ਹੀਦੀ ਹੁੰਦੀ ਹੈ।
ਇਹ ਜਿਹੜਾ ਭਾਣਾ ਵਰਤਿਆ ਸੀ ਨਾ, ਅਠਾਈ ਮਈ ਦੇ ਵਿੱਚ ਗੁਰੂ ਸਾਹਿਬ ਦੀ ਸ਼ਹੀਦੀ।
ਇਹਨਾਂ ਤਿੰਨਾਂ ਗੁਰਸਿੱਖਾਂ ਤੋਂ ਬਾਅਦ ਗੁਰੂ ਦੀ ਸ਼ਹੀਦੀ, ਗੁਰੂ ਦੇ ਧੜ ਦਾ ਸੀਸ ਦਾ ਸੰਸਕਾਰ ਬਾਲ ਗੋਬਿੰਦ ਰਾਏ ਨੇ ਆਪ ਕੀਤਾ।
ਇਹਨਾਂ ਤਿੰਨਾਂ ਗੁਰਸਿੱਖਾਂ ਤੋਂ ਬਾਅਦ ਗੁਰੂ ਦੀ ਸ਼ਹੀਦੀ, ਗੁਰੂ ਦੇ ਧੜ ਦਾ ਸੀਸ ਦਾ ਸੰਸਕਾਰ ਬਾਲ ਗੋਬਿੰਦ ਰਾਏ ਨੇ ਆਪ ਕੀਤਾ।
ਲੱਖੀ ਸਾਹਿਬ ਵਣਜਾਰੇ ਨੇ ਧੜ ਦਾ ਸੰਸਕਾਰ ਕੀਤਾ।
ਲੱਖੀ ਸਾਹਿਬ ਵਣਜਾਰੇ ਨੇ ਧੜ ਦਾ ਸੰਸਕਾਰ।
ਇੰਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਜਿਹੜੀ ਹੁੰਦੀ ਹੈ, ਹਾਹਾਕਾਰ ਹਰ ਪਾਸੇ ਮੱਚੀ ਵੀ ਹੈ।
ਇੰਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਜਿਹੜੀ ਹੁੰਦੀ ਹੈ, ਹਾਹਾਕਾਰ ਹਰ ਪਾਸੇ ਮੱਚੀ ਵੀ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਖੰਡੇ ਬਾਟੇ ਦੀ ਪੌਲ ਦੇ ਕੇ ਬਚਨ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਹਮ ਕਹਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਖੰਡੇ ਬਾਟੇ ਦੀ ਪੌਲ ਦੇ ਕੇ ਬਚਨ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਹਮ।
ਫਿਰ ਖਾਲਸਾ ਪੰਥ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪ੍ਰਗਟ ਹੋ ਗਿਆ।
ਫਿਰ ਖਾਲਸਾ ਪੰਥ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪ੍ਰਗਟ ਹੋ ਗਿਆ।
ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ,
ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ,
ਪਰਮਾਤਮਾ ਦੀ ਵਾਹਿਗੁਰੂ ਦੀ ਮੌਜ ਦੇ ਵਿੱਚ ਖਾਲਸਾ ਪ੍ਰਗਟ ਹੋਇਆ।
ਪਰਮਾਤਮਾ ਦੀ ਵਾਹਿਗੁਰੂ ਦੀ ਮੌਜ ਦੇ ਵਿੱਚ ਖਾਲਸਾ ਪ੍ਰਗਟ ਹੋ।
ਤੇ ਫਿਰ ਖਾਲਸੇ ਨੇ ਜਿਹੜੀਆਂ ਧੁੰਮਾਂ ਮਚਾਈਆਂ ਨੇ,
ਤੇ ਫਿਰ ਖਾਲਸੇ ਨੇ ਜਿਹੜੀਆਂ ਧੁੰਮਾਂ ਮਚਾਈਆਂ ਨੇ,
ਇਹਨਾਂ ਦੇ ਪੈਰਾਂ ਥੱਲੇ
ਇਹਨਾਂ ਦੇ ਪੈਰਾਂ ਥੱਲੇ
ਅੱਗ ਮਚਾਈ ਹੈ, ਇਹਨਾਂ ਦੀ ਰਾਤਾਂ ਦੀ ਨੀਂਦ ਖਰਾਬ ਕੀਤੀ ਹੈ, ਉਹ ਗੁਰੂ ਕੇ ਖਾਲਸੇ ਨੇ ਕੀਤੀ ਹੈ।
ਅੱਗ ਮਚਾਈ ਹੈ, ਇਹਨਾਂ ਦੀ ਰਾਤਾਂ ਦੀ ਨੀਂਦ ਖਰਾਬ ਕੀਤੀ ਹੈ, ਉਹ ਗੁਰੂ ਕੇ ਖਾਲਸੇ ਨੇ ਕੀਤੀ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਔਰੰਗਜ਼ੇਬ ਨੂੰ, ਔਰੰਗਜ਼ੇਬ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਔਰੰਗਜ਼ੇਬ ਨੂੰ, ਔਰੰਗਜ਼ੇਬ
ਕੀ ਹੋਇਆ ਤੈਂ ਮੇਰੇ ਦੁੱਧ ਚੁੰਗੜ ਜਵਾਕ ਸ਼ਹੀਦ ਕਰ ਦਿੱਤੇ?
ਕੀ ਹੋਇਆ ਤਾਂ ਮੇਰੇ ਦੁੱਧ ਚੁੰਗੜ ਜਵਾਕ ਸ਼ਹੀਦ ਕਰ ਦਿੱਤੇ?
ਕੀ ਹੋਇਆ ਮੇਰੀ ਬੁੱਢੀ ਮਾਂ ਨੂੰ ਸ਼ਹੀਦ ਕਰ ਦਿੱਤਾ?
ਕੀ ਹੋਇਆ ਮੇਰੀ ਬੁੱਢੀ ਮਾਂ ਨੂੰ ਸ਼ਹੀਦ ਕਰ ਦਿੱਤਾ?
ਯਾਦ ਰੱਖੀਂ, ਹਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ ਹੈ, ਉਹ ਤੇਰੇ ਪੈਰਾਂ ਥੱਲੇ ਅੱਗ ਮਚਾ ਦੇਗਾ, ਤੇਰੀ ਰਾਤਾਂ ਦੀ ਨੀਂਦ ਹਰਾਮ ਕਰ ਦੇਗਾ।
ਯਾਦ ਰੱਖੀਂ, ਹਜੇ ਮੇਰਾ ਕੁੰਡਲੀਆ ਸੱਪ ਜਿਉਂਦਾ ਹੈ, ਉਹ ਤੇਰੇ ਪੈਰਾਂ ਥੱਲੇ ਅੱਗ ਮਚਾ ਦੇਗਾ, ਤੇਰੀ ਰਾਤਾਂ ਦੀ ਨੀਂਦ ਹਰਾਮ ਕਰ ਦੇਗਾ।
ਤੇ ਗੁਰੂ ਕੇ ਖਾਲਸੇ ਨੇ ਫਿਰ ਕੀਤੀ ਵੀ।
ਤੇ ਗੁਰੂ ਕੇ ਖਾਲਸੇ ਨੇ ਕੀਤੀ ਵੀ।
ਇੱਥੇ ਬਸ ਨਹੀਂ ਗੁਰਮੁਖੋ, ਅੱਜ ਵੀ, ਅੱਜ ਦੀ ਤਰੀਕ, ਅੱਜ ਦੀ ਘੜੀ ਦੇ ਵਿੱਚ ਗੁਰੂ ਕੇ ਖਾਲਸੇ ਨੇ ਸਰਕਾਰਾਂ ਦੀਆਂ ਨੀਂਦਾਂ ਉਡਾਈਆਂ ਪਈਆਂ ਨੇ।
ਇੱਥੇ ਬਸ ਨਹੀਂ ਗੁਰਮੁਖੋ, ਅੱਜ ਵੀ, ਅੱਜ ਦੀ ਤਰੀਕ, ਅੱਜ ਦੀ ਘੜੀ ਦੇ ਵਿੱਚ ਗੁਰੂ ਕੇ ਖਾਲਸੇ ਨੇ ਸਰਕਾਰਾਂ ਦੀਆਂ ਨੀਂਦਾਂ ਉਡਾਈਆਂ ਪਈਆਂ ਨੇ।
ਕਿਤੇ ਚਾਰ ਸਿੱਖ ਇਕੱਠੇ ਹੋ ਜਾਣ ਨਾ, ਸਰਕਾਰਾਂ ਦੇ ਭਾਅ ਦੀ ਬਣ ਜਾਂਦੀ ਵੀ ਇਕੱਠੇ ਕਿਉਂ ਹੋ ਗਏ।
ਚਾਰ ਸਿੱਖ ਇਕੱਠੇ ਹੋ ਜਾਣ ਨਾ, ਸਰਕਾਰਾਂ ਦੇ ਭਾਅ ਦੀ ਬਣ ਜਾਂਦੀ ਵੀ ਇਕੱਠੇ ਕਿਉਂ ਹੋ?
ਜੇ ਲੱਤਾਂ ਕੰਬਦੀਆਂ ਨੇ ਇਹਨਾਂ ਦੀਆਂ, ਤਾਂ ਖਾਲਸਾ ਪੰਥ ਨੂੰ, ਗੁਰੂ ਕੇ ਸਿੱਖਾਂ ਨੂੰ ਵੇਖ ਕੇ ਲੱਤਾਂ ਕੰਬਦੀਆਂ ਨੇ, ਹੋਰ ਕਿਸੇ ਕੌਮ ਤੋਂ ਇਹਨਾਂ ਨੂੰ ਖਤਰਾ ਨਹੀਂ ਹੈ, ਡਰ ਨਹੀਂ ਹੈ।
ਜੇ ਲੱਤਾਂ ਕੰਬਦੀਆਂ ਨੇ ਇਹਨਾਂ ਦੀਆਂ, ਤਾਂ ਖਾਲਸਾ ਪੰਥ ਨੂੰ, ਗੁਰੂ ਕੇ ਸਿੱਖਾਂ ਨੂੰ ਵੇਖ ਕੇ ਲੱਤਾਂ ਕੰਬਦੀਆਂ ਨੇ, ਹੋਰ ਕਿਸੇ ਕੌਮ ਤੋਂ ਇਹਨਾਂ ਨੂੰ ਖਤਰਾ ਨਹੀਂ ਹੈ, ਡਰ ਨਹੀਂ ਹੈ।
ਕਿਉਂ?
ਕਿਉਂ?
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਡਾ ਲਿਬਾਸ, ਤੁਹਾਡੀ ਵਰਦੀ ਹੀ ਤੁਹਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਤੁਹਾਡੇ ਅੰਦਰ ਜੁਰਤ ਹੀ ਇੰਨੀ ਭਰੀ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਡਾ ਲਿਬਾਸ, ਤੁਹਾਡੀ ਵਰਦੀ ਹੀ ਤੁਹਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਤੁਹਾਡੇ ਅੰਦਰ ਜੁਰਤ ਹੀ ਇੰਨੀ ਭਰੀ ਹੈ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇੱਕ ਪਾਸੇ ਲਵਾ ਸਵਾ ਲੱਖ ਫੌਜ ਹੋਵੇ ਤੇ ਇੱਕ ਪਾਸੇ ਮੇਰਾ ਇਕੱਲਾ ਸਿੱਖ ਹੋਵੇ, ਸਵਾ ਲੱਖ ਫੌਜ ਨੂੰ ਵੀ ਇਕੱਲਾ ਸਿੱਖ ਮੇਰਾ ਬੋਲੋ ਭਾਜੜਾਂ ਪਾ ਦੇਗਾ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇੱਕ ਪਾਸੇ ਲਵਾ ਸਵਾ ਲੱਖ ਫੌਜ ਹੋਵੇ ਤੇ ਇੱਕ ਪਾਸੇ ਮੇਰਾ ਇਕੱਲਾ ਸਿੱਖ ਹੋਵੇ, ਸਵਾ ਲੱਖ ਫੌਜ ਨੂੰ ਵੀ ਇਕੱਲਾ ਸਿੱਖ ਮੇਰਾ ਬੋਲੋ ਭਾਜੜਾਂ ਪਾ।
ਆਓ ਪਿਆਰਿਓ, ਸਭ ਦਾ ਧੰਨਵਾਦ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਆਓ ਪਿਆਰਿਓ, ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ।